ਠੀਕ ਹੈ।
ਉੱਥੇ ਕੋਈ ਇਹ 500 500 ਰੁਪਏ ਫੁੱਟ 'ਚ ਵੇਚਦੇ ਆ।
500 ਰੁਪਏ ਫੁੱਟ 'ਚ।
ਫੁੱਟ 'ਚ।
ਠੀਕ ਹੈ।
ਇਹੀ ਹੈ, ਹੁਣ ਆਪਣੇ ਕੋਲ ਲਓਗੇ, ਤੁਹਾਡਾ ਫਾਇਦਾ ਕਰ ਦੇਣਾ ਪੂਰਾ। ਕੋਈ 200 ਕੁ ਰੁਪਏ ਫੁੱਟ ਦੇ ਦਾਂਗੇ ਜੀ।
ਇਹ ਆਪਣੇ ਕੋਲੇ ਕੀ ਰੇਟ ਹੋਊਗਾ ਇਹਦਾ? ਇੰਨਾ ਫਰਕ ਬਾਈ, 300 ਰੁਪਏ ਸਿੱਧਾ ਸਿੱਧਾ ਫਰਕ ਆ।
ਇੰਨਾ ਫਰਕ, ਸਿੱਧਾ 300। ਇਹ ਚੀਜ਼ਾਂ ਤੇ ਤਾਂ ਜੀ ਰੇਟ ਨਹੀਂ ਲਿਖਿਆ ਹੁੰਦਾ, ਮੰਗਣ ਨੂੰ ਕਿੰਨੇ ਮਰਜ਼ੀ ਮੰਗ ਲਓ, ਕਿਉਂਕਿ ਇਹ ਹਰ ਕਿਸੇ ਦੁਕਾਨਦਾਰ ਕੋਲ ਨਹੀਂ ਪਈ ਹੁੰਦੀ।
ਠੀਕ ਹੈ,
ਜਿਹਦੇ ਕੋਲ ਪਈ ਹੁੰਦਾ, ਅਗਲਾ ਕਹਿੰਦਾ ਮੈਂ ਤਾਂ ਪੂਰੇ ਠੋਸ ਕੁੜੀਆਂ ਤੇ ਪੋਰਚ ਜਿਹੜਾ ਬਾਹਰਲਾ ਵਿਹੜਾ ਹੁੰਦਾ, ਅੱਜ ਕੱਲ੍ਹ ਉੱਥੇ ਹੀ ਬਹੁਤ ਚੱਲਦਾ।
ਠੀਕ ਹੈ। ਇਹ ਸਿੱਧਾ ਹੀ ਲੱਗ ਜਾਂਦਾ ਬਾਈ ਫਿਰ?
ਸਿੱਧਾ ਨਹੀਂ ਵੀਰੇ, ਇਹਦੀ ਕਟਿੰਗ ਕਰਕੇ ਗੁਣੀਆਂ ਹੋ ਕੇ ਥੱਪੀ ਫੇਰ ਲੱਗਦਾ।
ਠੀਕ ਹੈ।
ਇਹ ਪੋਰਚ, ਪੌੜੀਆਂ ਤੇ ਰੈਂਪ ਤੇ, ਜਿੱਥੇ ਆਪਾਂ ਭਾਰੀ ਚੀਜ਼ ਹੈਵੀ ਡਿਊਟੀ ਲਾਣੇ, ਉੱਥੇ ਹੁੰਦਾ। ਤੇ ਇਹਦਾ ਰੇਟ ਸੁਣ ਕੇ ਤੁਸੀਂ ਕਹੋਗੇ ਕਿਆ ਬਾਤ ਰੇਟ ਦਿੱਤਾ।
ਕੀ ਰੇਟ ਹੈ ਜੀ ਇਹਦਾ?
ਇਹ ਬਲੈਕ ਕਾਲਾ ਸ਼ਾਹ ਗ੍ਰੇਨਾਈਟ ਹੈ ਜੀ। ਇਹ ਤੁਹਾਨੂੰ ਸਿਰਫ 70 ਰੁਪਏ ਫੁੱਟ 'ਚ ਦੇਣਾ ਹੈ।
70 ਰੁਪਏ ਫੁੱਟ 'ਚ।
ਨੋਰਮਲੀ ਤੁਸੀਂ ਪੁੱਛੋਗੇ ਬਾਜ਼ਾਰ 100 ਰੁਪਏ ਫੁੱਟ ਤੋਂ ਸਟਾਰਟਿੰਗ ਕਰਦੇ ਆ, ਆਪਾਂ ਉਹੀ ਗ੍ਰੇਨਾਈਟ ਤੁਹਾਨੂੰ 70 ਰੁਪਏ ਫੁੱਟ 'ਚ ਦੇਤਾ।
ਠੀਕ ਹੈ ਜੀ।
ਇਹਦੇ ਨਾਲ ਨਾਲ ਕੋਈ ਇੱਕ ਕਲਰ 70 ਰੁਪਏ ਫੁੱਟ 'ਚ ਨਹੀਂ, ਇਹਦੇ ਕੋਲ ਆਪਣੇ ਕੋਲ ਬਥੇਰੇ ਕਲਰ 70 ਰੁਪਏ ਫੁੱਟ 'ਚ। ਜਿਵੇਂ ਸਾਹਮਣੇ ਥੱਪੀ ਦੇਖੋ, ਸਾਹਮਣੇ ਥੱਪੀ ਆਹ ਵੀ ਤੁਹਾਨੂੰ 70 ਰੁਪਏ ਫੁੱਟ 'ਚ ਦੇ ਦਾਂਗੇ।
ਠੀਕ ਹੈ। ਔਰ ਹੀ ਹਨਾ, ਇਹ ਵੀ 70 ਰੁਪਏ ਫੁੱਟ 'ਚ ਆ।
ਹਾਂ, 70 ਰੁਪਏ ਫੁੱਟ 'ਚ। ਗੋਲਾ ਵਗੈਰਾ ਸੇਮ ਬਣੂਗਾ ਇਹਦਾ, ਜਿਵੇਂ ਆਪਾਂ ਮੋਲਡਿੰਗ ਬਣਾਉਂਦੇ ਆ ਉਹ ਸੇਮ ਬਣੂਗੀ।
ਠੀਕ ਹੈ।
ਇਹਦੇ ਕਲਰ ਬਹੁਤ ਮਿਲ ਜਾਣਗੇ ਆਪਾਂ ਨੂੰ, ਪਰ ਉਹਨਾਂ ਜਿਵੇਂ ਜਿਵੇਂ ਕਲਰ ਆਪਾਂ ਵੈਰੀ ਕਰਾਂਗੇ ਉਵੇਂ ਰੇਟ ਵਧੀ ਜਾਊਗਾ।
ਕਲਰ। ਠੀਕ ਹੈ।
ਜਿਵੇਂ ਆਹ ਪਰਲ ਬਲੈਕ ਹੈ, ਇਹ 75 ਕੁ ਰੁਪਏ ਫੁੱਟ ਦੀ ਰੇਂਜ 'ਚ ਆ ਜਾਂਦਾ।
ਇਹ ਥੋੜਾ 5 ਰੁਪਏ ਮਹਿੰਗਾ ਹੈ ਨਾ ਉਹਦੇ ਨਾਲ,
ਹਾਂ, ਇਹਦੀ ਮਤਲਬ ਇਹਦੀ ਨਾ ਜਿਹੜਾ ਇਹ ਪਰਲ ਬਣਿਆ ਹੋਇਆ ਨਾ, ਇਹਦੇ ਅਕੋਰਡਿੰਗ ਰੇਟ ਹੁੰਦੇ ਜੀ ਇਹਨਾਂ ਦੇ।
ਸ਼ਾਈਨਿੰਗ ਜ਼ਿਆਦਾ ਇਹ। ਠੀਕ ਹੈ,
ਵਧੀਆ ਮਤਲਬ ਸ਼ਾਹ ਕਾਲਾ ਗ੍ਰੇਨਾਈਟ ਆਪਾਂ ਨੂੰ 70 ਰੁਪਏ ਫੁੱਟ 'ਚ ਪੈ ਜਾਂਦਾ।
ਠੀਕ ਹੈ।
ਅਲੱਗ-ਅਲੱਗ ਰੇਟ ਲਓਗੇ, ਮਤਲਬ ਕਿ ਅਲੱਗ-ਅਲੱਗ ਤੁਸੀਂ ਵੈਰਾਈਟੀ ਲਓਗੇ ਤਾਂ ਅਲੱਗ-ਅਲੱਗ ਥੋੜਾ ਮੋਟਾ ਡਿਫਰੈਂਟ ਕਰੂਗਾ। ਐ ਨਹੀਂ ਜਿਹੜਾ ਤੁਸੀਂ ਬਾਜ਼ਾਰ 'ਚ ਲਓਗੇ 120 ਰੁਪਏ, ਉਹ ਆਪਣੇ 80 ਮਿਲੂਗਾ।
ਉਹ 80 ਮਿਲ ਜੂਗਾ।
ਮੈਂ 30-40 ਰੁਪਏ ਫੁੱਟ ਦਾ ਵੱਟਾ ਪਾ ਲਾਂਗਾ ਤੁਹਾਨੂੰ ਨੋਰਮਲੀ। ਇੱਕ ਤੁਹਾਨੂੰ ਚੀਜ਼ ਨਵੀਂ ਦਿਖਾਉਣਾ, ਤੁਸੀਂ ਦੇਖੀ ਨਹੀਂ ਹੋਣੀ, ਇੰਪੋਰਟਡ ਆਈਟਮ ਹੈ ਸਾਰੀ।
ਠੀਕ ਹੈ, ਠੀਕ ਹੈ।
ਇਹ ਅਲਾਸਕਾ ਗੋਲਡ ਟੋਟਲੀ, ਹਾਂਜੀ, 100% ਨੈਚੁਰਲ ਹੈ।
ਇਹ ਵਿੱਚੋਂ ਹੀ ਬਈ ਉਹ ਜਿਹੀ ਹੈ ਨਾ।
ਉਹ ਜਾਈ ਹੋ ਜਾ, ਇਹ ਨਾ ਜਾਲੀ ਲੱਗੀ ਹੁੰਦੀ ਹੈ ਇਹਦੇ, ਇਹਦੀ 22 mm ਥਿਕਨੈਸ ਹੈ।
ਅੱਛਾ, ਠੀਕ ਹੈ।
ਇੰਨਾ ਮੋਟਾ ਗ੍ਰੇਨਾਈਟ ਨੋਰਮਲੀ ਆਂਦਾ ਨਹੀਂਗਾ। ਇਹ ਸਾਰਾ ਇੰਪੋਰਟਡ ਹੈ।
ਹਾਂ, ਠੀਕ ਹੈ।
ਇਹ ਥੋੜਾ ਕੋਸਟਲੀ ਪੈ ਜਾਂਦਾ, ਪਰ ਜਿਨ੍ਹਾਂ ਨੇ ਪੂਰਾ ਹਾਂ ਬਈ ਲਾਣਾ, ਇਹ ਨੋਰਮਲ ਟਾਈਲਾਂ ਦੀ ਥਾਂ ਤੇ ਸਾਰੀ ਕੋਠੀ 'ਚ ਹੀ ਲੱਗਦਾ, ਸਾਰੀ ਚੀਜ਼ ਲੱਗਦਾ।
ਅੱਛਾ, ਸਾਰੀ ਚ ਲੱਗ ਜੂਗਾ। ਠੀਕ ਹੈ। ਇਹ
ਇਹਦੇ ਨਾਲ ਇੱਕ ਤੁਹਾਨੂੰ ਹੋਰ ਕਲਰ ਦਿਖਾਣਾ, ਇੰਪੋਰਟਡ 'ਚ ਹੀ ਦਿਖਾਣਾ ਤੁਹਾਨੂੰ ਕਲਰ। ਜਿਵੇਂ ਆਹ ਇੱਕ ਬਲੈਕ ਪਿਆ, ਇਹ ਕੋਈ 70 ਰੁਪਏ ਫੁੱਟ 'ਚ ਹੈ, ਇਹ ਵੀ 70 ਰੁਪਏ ਫੁੱਟ 'ਚ ਹੈ।
ਅੱਛਾ, ਇਹ ਵੀ 70 ਚ ਹੀ ਆ ਜੂਗਾ।
ਇਹ ਬਰਾਊਨ ਦੀ ਥੱਪੀ ਪਈ ਹੈ, ਆਹ ਵੀ 70 ਰੁਪਏ ਫੁੱਟ ਲਾ ਦੂੰਗਾ ਤੁਹਾਨੂੰ ਮੈਂ ਤੁਹਾਡੀ।
ਇੱਧਰ ਦਿਖਾ ਬਈ, ਕਲਰ ਆਪਸ਼ਨ ਆਪਣੇ ਕੋਲੇ ਬਹੁਤ ਜ਼ਿਆਦੇ ਆ।
ਹਾਂ, ਇਹ 70 ਲਾ ਦੂੰਗਾ ਜੀ, ਤੁਹਾਡੀ ਵੀਡੀਓ ਤੋਂ ਅਗਲੇ ਕਸਟਮਰ ਦਾ ਫਾਇਦਾ ਹੋਣਾ ਚਾਹੀਦਾ। ਇਹ 70 ਲਾ ਦਾਂਗੇ ਤੁਹਾਨੂੰ।
ਠੀਕ ਹੈ।
ਮੈਂ ਹੁਣ ਜਿਹੜੀ ਦਿਖਾਉਂਦਾ ਸੀ ਚੀਜ਼, ਉਹ ਆਇਓ ਦਿਖਾਉਣਾ।
ਲਓ ਜੀ, ਆਪਾਂ ਤੁਹਾਨੂੰ ਹੁਣ ਇੱਕ ਅੱਡ ਚੀਜ਼ ਦਿਖਾਉਣਾ ਹੈ, ਯੂਨਿਕ।
ਆ ਜਿਵੇਂ ਇਹਨੂੰ ਅਲਾਸਕਾ ਵਾਈਟ ਕਹਿੰਦੇ, ਸਾਰਾ ਇੰਪੋਰਟਡ ਮਾਲ ਹੈ।
ਇਹ ਵੀ ਬਾਈ ਮਟਾਈ ਇਹਦੀ ਵਾਹਵਾ ਹਨਾ, ਜ਼ਿਆਦੇ ਆ ਦੂਜਿਆਂ ਨਾਲੋਂ।
ਇਹ 22 mm ਥਿਕਨੈਸ ਹੈ। ਇਹ ਨੋਰਮਲੀ ਤੁਹਾਨੂੰ ਮਿਲਣੀ ਨਹੀਂ ਇੱਧਰ, ਲੁਧਿਆਣੇ ਵਰਗੇ ਸ਼ਹਿਰਾਂ 'ਚ ਮਿਲਣਗੀਆਂ, ਉੱਥੇ ਕੋਈ ਇਹ 500 500 ਰੁਪਏ ਫੁੱਟ 'ਚ ਵੇਚਦੇ ਆ, ਫੁੱਟ 'ਚ।
22 ਐਮ ਥਿਕਨੈਸ। ਠੀਕ ਹੈ। 500 ਰੁਪਏ ਫੁੱਟ ਚ। ਠੀਕ ਹੈ।
ਇਹੀ ਹੈ, ਹੁਣ ਆਪਣੇ ਕੋਲ ਲਓਗੇ, ਤੁਹਾਡਾ ਫਾਇਦਾ ਕਰ ਦੇਣਾ ਪੂਰਾ, ਕੋਈ 200 ਕੁ ਰੁਪਏ ਫੁੱਟ ਦੇ ਦਾਂਗੇ ਜੀ।
ਇਹ ਆਪਣੇ ਕੋਲੇ ਕੀ ਰੇਟ ਹੋਊਗਾ ਇਹਦਾ? ਇੰਨਾ ਫਰਕ ਬਾਈ, 300 ਰੁਪਏ ਸਿੱਧਾ ਸਿੱਧਾ ਫਰਕ ਆ।
ਇੰਨਾ ਫਰਕ, ਸਿੱਧਾ 300।
ਇਹ ਚੀਜ਼ਾਂ 'ਤੇ ਤਾਂ ਜੀ ਰੇਟ ਨਹੀਂ ਲਿਖਿਆ ਹੁੰਦਾ, ਮੰਗਣ ਨੂੰ ਕਿੰਨੇ ਮਰਜ਼ੀ ਮੰਗ ਲਓ, ਕਿਉਂਕਿ ਇਹ ਹਰ ਕਿਸੇ ਦੁਕਾਨਦਾਰ ਕੋਲ ਨਹੀਂ ਪਈ ਹੁੰਦੀ।
ਠੀਕ ਹੈ,
ਜਿਹਦੇ ਕੋਲ ਪਈ ਹੁੰਦਾ, ਅਗਲਾ ਕਹਿੰਦਾ ਮੈਂ ਤਾਂ ਪੂਰੇ ਠੋਸ ਵਜਾ ਕੇ ਲੈਣੀ।
ਵੀ ਲੋਕਾਂ ਨੂੰ ਜਾਣਕਾਰੀ ਹੈ ਨਹੀਂ ਇਸ ਚੀਜ਼ ਦੀ।
ਇਹਦਾ ਆਪਾਂ ਜਾਣਕਾਰੀ ਲੈ ਨਹੀਂ ਸਕਦੇ ਵੀਰੇ, ਇਹਨੇ ਵੈਰਾਈਟੀ ਇੰਨੀ ਆਉਂਦੀ ਹੈ।
ਇਹ ਹੈ ਵੀ ਜਿਵੇਂ ਤੁਸੀਂ ਆਂਦੇ ਸੀ ਆ ਲੱਗੀ ਵੀ ਹੁੰਦੀ ਹੈ ਨਾ, ਇਹਦੇ ਜਾਲੀ ਲੱਗੀ ਵੀ ਹੁੰਦੀ।
ਇਹ ਸਾਰੀ ਜਾਲੀ ਹੁੰਦੀ ਹੈ। ਇਹ ਜਦੋਂ ਆਪਾਂ ਲਾਉਂਦੇ ਆ ਨਾ, ਇਹ ਸਾਰੀ ਜਾਲੀ ਉੱਤਰ ਕੇ ਲੱਗਦੀ ਹੈ। ਇਹ ਸੇਫ ਰਹੇ ਤਾਂ ਮਾਰਬਲ ਜਾਲੀ ਜਿਹੜੀ ਲੱਗੀ ਨਾ, ਇਹ ਸਾਰੀ ਉੱਤਰ ਜਾਂਦੀ ਹੈ।
ਠੀਕ ਹੈ,
ਇਹ ਸਾਰਾ ਇੰਪੋਰਟਡ ਮਾਲ ਆ ਜਾਂਦਾ।
ਠੀਕ ਆ, ਓਕੇ।
ਹਾਂ, ਇਹ ਮਤਲਬ ਕਿ 300 ਰੁਪਏ ਫੁੱਟ ਦਾ ਫਾਇਦਾ ਹੋ ਜਾਣਾ ਆਪਣਾ, ਦੇਖ ਲਓ।
ਤੇ ਇਹ ਲਓ ਵੀ ਜਿਹੜਾ ਤੁਹਾਨੂੰ ਲੁਧਿਆਣੇ ਚੋਂ ਵੀ 500 ਰੁਪਏ ਫੁੱਟ ਮਿਲੂਗਾ ਨਾ, ਉਹ ਆਪਾਂ ਨੂੰ ਨਿਊ ਆਰ ਕੇ ਮਾਰਬਲ ਤੇ ਸਿਰਫ 200 ਰੁਪਏ ਫੁੱਟ 'ਚ ਮਾਰਬਲ ਮਿਲ ਜਾਣਾ।
ਮਾਰਬਲ ਲੈ ਜਾਣਾ
ਇੱਕ ਮਾਰਬਲ ਪਿੱਛੇ ਸਿੱਧਾ 300 ਰੁਪਏ ਦਾ ਫਾਇਦਾ ਫੁੱਟ ਪਿੱਛੇ ਹੀ।
ਫਾਇਦਾ ਫੁੱਟ ਪਿੱਛੇ ਹੀ।
ਤੇ ਜੇ ਆਪਾਂ ਉਵੇਂ ਓਵਰ ਲੈਂਥ ਲਾਈਏ ਫਿਰ ਤੇ ਹਜ਼ਾਰਾਂ ਦਾ, ਹਜ਼ਾਰਾਂ ਲੱਖਾਂ ਦਾ ਫਾਇਦਾ ਹੋ ਗਿਆ ਨਾ।
ਜਿਵੇਂ ਕਸਟਮਰ ਦੇ, ਹਾਂ, ਜਿਵੇਂ ਕਸਟਮਰ ਦੇ 1000 ਫੁੱਟ ਲੱਗਿਆ, 3 ਲੱਖ ਦਾ ਫਾਇਦਾ ਹੋ ਗਿਆ, ਫਾਇਦਾ ਹੋ ਗਿਆ।
3 ਲੱਖ ਦਾ ਫਾਇਦਾ ਹੋ ਗਿਆ ਸਿੱਧਾ ਸਿੱਧਾ। ਨਾਲੇ ਲੁਧਿਆਣਾ ਬਈ ਵਾਟ ਵੀ ਬਹੁਤ ਹੈ, ਤੇ ਆਪਾਂ ਖੜੇ ਵੀ ਇਸ ਟਾਈਮ ਜੈਤੋ ਦੇ ਵਿੱਚ ਆ, ਛੋਟਾ ਜਿਹਾ ਸ਼ਹਿਰ ਹੈ ਇਹ, ਤੇ ਨਿਊ ਆਰ ਕੇ ਮਾਰਬਲ ਤੇ ਆਪਾਂ ਖੜੇ ਆ।
ਬਹੁਤ ਆ ਪੈਂਦੀ ਹੈ ਜੈਤੋ ਚ। ਹਾਂ, ਇਹ ਮੈਂ ਆਪਦੀ ਖੋਟੀ 'ਚ ਖੁਦ ਲਵਾਇਆ ਜੀ, ਇਹ ਉਹ ਅਲਾਸਕਾ ਗੋਲਡ ਸਾਰਾ ਲਵਾਇਆ, ਉਹ ਸਾਰਾ ਅਲਾਸਕਾ ਗੋਲਡ ਲਵਾਇਆ, ਲੱਗਿਆ ਹੀ ਬਹੁਤ ਸੋਹਣਾ ਲੱਗਦਾ।
ਠੀਕ ਹੈ ਜੀ।
ਤੁਸੀਂ ਆਪਣਾ ਨਾਮ ਐਡਰੈਸ ਦੇਖ ਲਓ, ਨਿਊ ਆਰਕ ਨੰਬਰ ਵੀ ਉੱਪਰ ਲੱਗੇ ਹੋਏ ਆ।
ਤੇ ਬਾਈ ਇਹ ਘਰੇ ਬੈਠੇ ਹੀ ਮੰਗਵਾ ਸਕਦੇ ਆ ਪੂਰੇ ਪੰਜਾਬ 'ਚ ਕਿ ਬਾਹਰ ਵੀ ਭੇਜ ਦਿੰਦੇ ਪੰਜਾਬ ਤੋਂ?
ਪੰਜਾਬ 'ਚ ਵੀ ਆਪਾਂ ਕਰ ਦਿੰਦੇ ਸਪਲਾਈ, ਪਰ ਸਾਨੂੰ ਐ ਹੁੰਦਾ ਕਸਟਮਰ ਆਵੇ, ਦੇਖ ਕੇ ਚੀਜ਼ ਲੈ ਕੇ ਜਾਵੇ ਤਾਂ ਜ਼ਿਆਦਾ ਵਧੀਆ ਨਾ, ਉਹਨਾਂ ਨੂੰ ਆਪਣਾ ਨੇਚਰ ਬਾਈ ਜੀ ਪਤਾ ਲੱਗਦਾ ਕਿ ਬੰਦੇ ਕਿਹੋ ਜਿਹੇ ਹੈ, ਬਰਤਨ ਕਿਹੋ ਜਿਹੇ ਹੈ।
ਠੀਕ ਹੈ ਜੀ, ਦੇਖ ਕੇ ਤਸੱਲੀ ਕਰਕੇ ਲੈ ਕੇ ਜਾਵੇ ਹਨਾ। ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਵੀ ਦੇ ਦਾਂਗੇ ਬਾਈ ਹੋਰਾਂ ਦੇ, ਤੁਸੀਂ ਦੇਖ ਸਕਦੇ ਹੋ ਸਾਰੇ ਮਾਰਬਲ ਇੱਥੇ ਆ ਕੇ ਲੈ ਕੇ ਜਾਓ।
ਹਾਂ।
ਬਾਈ ਕਹਿੰਦਾ ਆਪਦੇ ਮਨ ਦੀ ਤਸੱਲੀ ਕਰਕੇ।